ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਔਰ ਮੇਰੀ ਪੂਰੀ ਹਮਦਰਦੀ ਮੁਲਾਜ਼ਮ ਸਾਥੀਆਂ ਨਾਲ ਹੈ, ਬਤੌਰ ਟ੍ਰੇਡ ਯੂਨੀਅਨਿਸਟ ਵੀ, ਬਤੌਰ ਇੱਕ ਇਨਸਾਨੀਅਤ ਵੀ, ਕਿਉਂਕਿ ਜਿਨ੍ਹਾਂ ਨੇ ਲਗਾਤਾਰ 8-9 ਘੰਟੇ ਕੰਮ ਕਰਨਾ, ਡਿਊਟੀ ਕਰਨੀ ਹੈ, ਮਹੀਨੇ ਬਾਅਦ ਉਹਨਾਂ ਨੂੰ 10-15 ਹਜ਼ਾਰ ਮਿਲੇ, ਅੱਜ ਮਹਿੰਗਾਈ ਦੇ ਯੁੱਗ 'ਚ ਗੁਜ਼ਾਰਾ ਨਹੀਂ ਚੱਲਦਾ। ਪਰੰਤੂ ਇਹਦੇ ਵਾਸਤੇ ਜ਼ਿੰਮੇਵਾਰ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਹਰ ਪੱਖੋਂ ਬਰਬਾਦ ਕੀਤਾ। ਅੱਜ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ 3 ਲੱਖ ਕਰੋੜ ਤੋਂ ਵੱਧ ਦਾ ਪੰਜਾਬ ਦੇ ਸਿਰ ਕਰਜ਼ਾ ਸੀਗਾ ਤੇ ਪਿਛਲੀ ਭਰਤੀ ਕਿੰਨੇ ਸਾਲਾਂ ਦੀ ਬੰਦ ਪਈ ਸੀਗੀ, ਤੁਹਾਨੂੰ ਤਾਂ ਖੁਦ ਪਤਾ। ਜਿਹੜੇ 43,000 ਰੱਖੇ ਨੇ, ਹਲੇ ਵੀ ਘੱਟ ਨੇ। ਮੈਂ ਤਾਂ ਚਾਹੁੰਦਾ ਇਹ ਘੱਟੋ ਘੱਟ 2 ਲੱਖ ਬੰਦਾ ਹੋਰ ਰੱਖਿਆ ਜਾਵੇ, ਰੈਗੂਲਰ ਭਰਤੀ ਕਰੀ ਜਾਵੇ, ਤਾਂ ਪੰਜਾਬ ਦਾ ਜਿਹੜਾ ਸਿਸਟਮ ਵਧੀਆ ਚੱਲ ਸਕਦਾ। ਪਰੰਤੂ ਉਹ ਜਿਹੜੇ ਪਿਛਲੇ ਆਰਥਿਕ ਮੰਦਹਾਲੀ ਜਿਹੜੀ ਹੋਈ ਵੀ ਹੈ, ਉਹਨੂੰ ਕਵਰ ਕਰਨ ਤੋਂ ਬਾਅਦ ਅਸੀਂ ਕਰਾਂਗੇ, ਸਾਰੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਾਂਗੇ, ਕੋਈ ਐਸੀ ਗੱਲ ਨਹੀਂ। ਔਰ ਇਹਦੇ ਵਿੱਚ ਸਾਨੂੰ ਜਿੱਥੇ ਆਪਣੇ ਸਾਧਨ ਵਧਾਉਣ ਦੀ ਲੋੜ ਹੈ, ਕੇਂਦਰ ਤੋਂ ਵੀ ਬੜੀਆਂ ਆਸਾਂ ਸੀਗੀਆਂ ਵੀ ਪੰਜਾਬ ਦੇ ਹਾਲਾਤ ਨੂੰ। ਅੱਜ ਪੰਜਾਬ ਬਾਰਡਰ ਸਟੇਟ ਹੈ, ਪੰਜਾਬ ਦੇ ਉੱਤੇ ਰੋਜ਼ ਡਰੋਨ ਆਉਂਦੇ ਨੇ, ਪੰਜਾਬ ਤੇ ਰੋਜ਼ ਖਤਰਾ ਦਿਖਾਇਆ ਜਾਂਦਾ ਹੈ। ਮੈਂ ਚਾਹੁੰਦਾ ਕਿ ਬਾਰਡਰ ਹੀ ਖੋਲ੍ਹ ਦੇਣ, ਘੱਟੋ ਘੱਟ ਅਸੀਂ ਵਪਾਰ ਬਾਹਰਲੇ ਸਟੇਟਾਂ ਨਾਲ ਕਰਕੇ ਪੰਜਾਬ ਦੀ ਆਮਦਨ ਵਧਾ ਲਈਏ। ਜੇ ਸਾਡੇ ਪੰਜਾਬ ਦੇ ਕਿਸਾਨ ਆਪਣੀ ਫਰੂਟ, ਵੈਜੀਟੇਬਲ, ਸਬਜ਼ੀਆਂ, ਅਨਾਜ ਅਰਬ ਕੰਟਰੀ 'ਚ ਵੇਚ ਦੇਣ, ਸਾਡੇ ਚੌਗਣੇ ਭਾਅ ਵਿਕ ਜਾਣਗੇ। ਕੇਂਦਰ ਸਰਕਾਰ ਤਾਂ ਹਰ ਪਾਸੇ ਸਾਨੂੰ ਨੱਪੀ ਤੁਰਿਆ ਨਾ, ਸਾਡੇ ਬਾਰਡਰ ਵੀ ਸੀਲ ਕਰ ਰੱਖੇ ਨੇ ਤੇ ਸਾਨੂੰ ਮਦਦ ਵੀ ਕੋਈ ਨਹੀਂ ਦੇ ਰਹੇ, ਔਰ ਜਿਹੜੇ ਪਹਿਲੇ ਕਰਜ਼ੇ ਚੜ੍ਹੇ ਹੋਏ ਨੇ ਪੰਜਾਬ ਸਿਰ, ਉਹਨਾਂ ਨੂੰ ਕੋਈ ਰਿਆਇਤ ਵੀ ਨਹੀਂ ਦੇ ਰਹੇ। ਔਰ ਫਿਰ ਜਿਹੜੇ ਇੱਥੇ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੀ ਲੋੜ ਹੈ, ਜਿਹੜਾ ਦੌਰ ਵੱਧ ਰਿਹਾ ਹੈ ਗੁੰਡਾਗਰਦੀ ਦਾ, ਉਹਨੂੰ ਕਾਬੂ ਕਰਨਾ, ਉਹਦੇ ਵਾਸਤੇ ਵੀ ਕੋਈ ਮਦਦ ਨਹੀਂ ਕਰ ਰਹੇ। ਜਿਹੜੇ ਨਸ਼ੇ ਆ ਰਹੇ ਨੇ ਬਾਹਰਲੇ, ਉਹਦੇ ਵਾਸਤੇ ਕੋਈ ਮਦਦ ਨਹੀਂ ਕਰ ਰਹੇ। ਹੁਣ ਇਕੱਲੇ ਪਾਕਿਸਤਾਨ ਤੋਂ ਨਹੀਂ ਨਸ਼ੇ ਆ ਰਹੇ, ਕੰਡਲਾ ਪੋਰਟ ਤੋਂ ਵੀ ਕਿੰਨੇ ਤੁਸੀਂ ਖਬਰਾਂ ਪੜ੍ਹੀਆਂ, ਐਡੇ ਐਡੇ ਖੇਪਾਂ ਆਈਆਂ ਨੇ। ਕੇਂਦਰ ਸਰਕਾਰ ਪੂਰੀ ਤਰ੍ਹਾਂ ਪੰਜਾਬ ਨੂੰ, ਮੈਂ ਸਮਝਦਾ, ਨਫ਼ਰਤ ਕਰਦੀ ਹੈ ਔਰ ਇਹ ਰਵੱਈਆ ਉਹਨਾਂ ਨੂੰ ਬਦਲਣਾ ਪਊਗਾ।
ਪਰ ਬਰਸਟ ਸਾਹਿਬ, ਜਿਹੜੇ ਮੁਲਾਜ਼ਮ ਨੇ, ਮੈਂ ਜਿੰਨਿਆਂ ਨਾਲ ਇੱਥੇ ਇੰਟਰਵਿਊ ਕਰਦਾ ਲੀਡਰਸ਼ਿਪ ਨਾਲ, ਉਹ ਕਹਿੰਦੇ ਇਹ ਬੁੱਕਾਂ ਭਰ ਭਰ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਕੈਪਟਨ ਤੇ ਬਾਦਲ ਸਰਕਾਰ ਤੋਂ ਨਿਰਾਸ਼ ਹੋ ਕੇ। ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਹੈ, ਇਹ ਤੁਹਾਡੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਰਿਟਨ ਵਾਅਦੇ ਕੀਤੇ ਸੀ, ਇਸੇ ਤਰ੍ਹਾਂ ਸਾਰੀਆਂ ਮੰਗਾਂ ਦੇ ਵਾਅਦੇ ਕੀਤੇ। ਉਹ ਕਹਿੰਦੇ ਅੱਧਾ ਟਾਈਮ, ਅੱਧਾ ਅਸੀਂ 2.5 ਸਾਲ ਤੇ ਦੇ ਦਿੱਤਾ, ਸਮਾਂ ਦੇ ਦਿੱਤਾ, ਤੇ ਇਹ ਜਿਹੜੀਆਂ ਗੱਲਾਂ ਨੇ ਵੀ ਕੇਂਦਰ ਨਹੀਂ ਦਿੰਦਾ ਜਾਂ ਸਾਡੇ ਫੰਡ ਨਹੀਂ ਹੈਗੇ, ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ, ਅਸੀਂ ਤੇ ਸਰਕਾਰ ਬਣਾਤੀ ਹੈ।
ਨਹੀਂ, ਮੈਂ ਬਿਲਕੁਲ ਸਹਿਮਤ ਹਾਂ। ਅਸੀਂ ਸਾਧਨ ਵਧਾ ਰਹੇ ਹਾਂ, ਹੁਣ ਜਿਉਂ-ਜਿਉਂ ਸਾਧਨ ਵਧਣਗੇ, ਅਸੀਂ ਤਾਂ ਲੋਕਾਂ ਦੀ ਸੇਵਾ ਵਾਸਤੇ ਹੀ ਵਰਤਣੇ ਨੇ।
ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ 2 ਤਰੀਕ ਨੂੰ, 2 ਅਗਸਤ ਨੂੰ ਮੀਟਿੰਗ ਵੀ ਸੱਦੀ ਹੈ ਮੁਲਾਜ਼ਮ ਪੈਨਸ਼ਨ ਮਹਾਸੰਘ ਦੀ ਫਰੰਟ ਦੀ।
ਬਿਲਕੁਲ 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 ਬਿਲਕੁਲ, ਸਾਰਾ ਕੁਝ ਕਰਾਂਗੇ। ਇੱਕ ਪ੍ਰੋਸੈਸ ਹੁੰਦਾ, ਸਲੋਲੀ ਸਲੋਲੀ ਡਿਵੈਲਪ ਕਰ ਰਹੇ ਹਾਂ, ਕਰਾਂਗੇ ਜ਼ਰੂਰ।